ਲਓ ਜੀ, ਅੱਜ C B I ਵੱਲੋਂ ਗ੍ਰਿਫਤਾਰ ਕੀਤੇ ਗਏ D I G Bhullar ਦੇ ਮਾਮਲੇ 'ਚ ਚਾਰ ਹੋਰ ਵੱਡੀਆਂ ਤੇ ਨਵੀਆਂ ਅਪਡੇਟ ਆ ਗਈਆਂ ਨੇ। ਵੱਡੀ ਚਰਚਾ ਛਿੜ ਗਈ ਆ। ਪਹਿਲੀ ਅਪਡੇਟ ਹੈ ਕਿ C B I ਨੇ ਹੁਣ D I G Bhullar ਦੇ ਨਾਲ ਜੁੜੇ ਰਹੇ ਕਈ ਸਾਰੇ ਹੋਰ ਅਫਸਰਾਂ ਨੂੰ ਤੇ D I G Bhullar ਦੇ ਰੀਡਰ ਨੂੰ ਵੀ ਸੰਮਨ ਜਾਰੀ ਕਰ ਦਿੱਤੇ ਨੇ ਔਰ ਉਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਉਣ ਦੀ ਖਬਰ ਆ ਗਈ ਹੈ। ਹੁਣ ਅਗਲੀ ਵੱਡੀ ਖਬਰ ਹੈ, D I G Bhullar ਦੇ ਬੈਂਕ ਦੇ ਲਾਕਰ C B I ਨੇ ਚੈੱਕ ਕੀਤੇ ਨੇ ਔਰ ਉਹਦੇ ਵਿੱਚੋਂ ਵੱਡੀਆਂ ਚੀਜ਼ਾਂ ਮਿਲੀਆਂ ਨੇ। ਕੀ ਕੁਝ ਮਿਲਿਆ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਤੇ ਤੀਜੀ ਵੱਡੀ ਜਾਣਕਾਰੀ, D I G Bhullar ਦੀ ਇੱਕ ਕੋਠੀ ਦੇ ਵਿੱਚੋਂ ਇੱਕ ਡਾਇਰੀ C B I ਨੂੰ ਮਿਲੀ। ਉਸ ਡਾਇਰੀ ਦੇ ਵਿੱਚ ਇੰਨਾ ਕੁਝ ਲਿਖਿਆ ਸੀ ਜਿਹਨੇ ਵੱਡੇ ਰਾਜ ਖੋਲ੍ਹੇ ਨੇ, ਉਹ ਵੀ ਤੁਹਾਨੂੰ ਅੱਗੇ ਦੱਸਦੇ ਹਾਂ। ਔਰ ਚੌਥੀ ਅਪਡੇਟ, ਜਦੋਂ ਸੈਂਟਰ ਦੀ ਏਜੰਸੀ C B I ਨੇ D I G Bhullar ਨੂੰ ਗ੍ਰਿਫਤਾਰ ਕਰ ਲਿਆ ਤਾਂ ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਨੇ ਜਿਹੜੀ ਵਿਜੀਲੈਂਸ ਹੈ ਉਹਦੇ ਚੌਦਾਂ ਅਫਸਰਾਂ ਦੀ ਬਦਲੀ ਕੀਤੀ ਹੈ, ਤਬਾਦਲੇ ਕੀਤੇ ਨੇ। ਤੇ ਤਬਾਦਲੇ ਕਿਉਂ ਕੀਤੇ ਨੇ, ਇਹਨਾਂ ਸਾਰੇ ਮੁੱਦਿਆਂ ਤੇ ਗੱਲ ਕਰਦੇ ਹਾਂ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਲਿਖਿਆ ਕਰੋ। ਤੇ ਇੱਕ ਬੇਨਤੀ, ਜੇਕਰ ਤੁਸੀਂ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰਕੇ ਬੈਲ ਵਾਲਾ ਘੰਟੀ ਵਾਲਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਟਾਈਮ ਸਿਰ ਵੱਡੇ ਮੁੱਦਿਆਂ ਦੀ ਸਹੀ ਸਹੀ ਪੁਖਤਾ ਜਾਣਕਾਰੀ ਪਹੁੰਚਦੀ ਰਹੇ। ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਮੀਡੀਆ 'ਚ ਵੱਡੀ ਖਬਰ ਆਈ ਹੈ ਕਿ ਅੱਜ C B I ਨੇ D I G Bhullar, ਜਿਨ੍ਹਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਉਹਨਾਂ ਦੇ ਨਾਲ ਜਿਹੜੇ ਜੁੜੇ ਰਹੇ ਕਈ ਸਾਰੇ ਹੋਰ ਅਫਸਰ ਨੇ, ਉਹਨਾਂ ਨੂੰ ਸੰਮਨ ਜਾਰੀ ਕੀਤੇ ਨੇ, ਪੁੱਛਗਿੱਛ ਲਈ ਸੱਦ ਲਿਆ ਤੇ ਨਾਲ ਹੀ D I G ਦੇ ਰੀਡਰ ਨੂੰ ਵੀ ਸੰਮਨ ਜਾਰੀ ਕੀਤੇ ਨੇ ਤੇ ਉਹਨਾਂ ਨੂੰ ਵੀ ਪੁੱਛਗਿੱਛ ਲਈ ਤਲਬ ਕਰ ਲਿਆ ਗਿਆ। ਹੁਣ ਇਸ ਮਾਮਲੇ 'ਚ ਹੋਰ ਕਿੰਨੇ ਸਾਰੇ ਅਫਸਰ ਤੇ ਕਰਮਚਾਰੀ, ਅਧਿਕਾਰੀ ਫੜੇ ਜਾ ਸਕਦੇ ਨੇ, ਕਾਰਵਾਈ ਹੋ ਸਕਦੀ ਆ। ਲੋਕ ਪਹਿਲਾਂ ਤੋਂ ਇਹ ਮੰਗ ਕਰਦੇ ਆਏ ਨੇ ਕਿ ਜੇ ਤੁਸੀਂ ਇਸ ਮਾਮਲੇ ਦੀ ਤਹਿ ਤੱਕ ਜਾਓਗੇ ਤਾਂ ਇਸ ਦਲਦਲ ਦੇ ਵਿੱਚੋਂ ਬੜਾ ਕੁਝ ਨਿਕਲ ਕੇ ਸਾਹਮਣੇ ਆ ਸਕਦਾ ਹੈ। ਹੁਣ ਜਦ ਸੰਮਨ ਜਾਰੀ ਹੋਏ ਨੇ, ਪੁੱਛਗਿੱਛ ਹੋਏਗੀ ਤਾਂ ਹੋ ਸਕਦਾ ਹੈ ਕਿ ਕਈ ਸਾਰੇ ਹੋਰ ਅਫਸਰ ਵੀ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਜਾਣ, ਕਿਉਂਕਿ ਜਿਹੜਾ D I G Bhullar ਗ੍ਰਿਫਤਾਰ ਕੀਤਾ ਗਿਆ, ਉਹਦੇ ਨਾਲ ਜਿਹੜਾ ਇੱਕ ਦਲਾਲ ਗ੍ਰਿਫਤਾਰ ਕੀਤਾ ਗਿਆ ਜਿਹੜਾ ਸੈਟਿੰਗ ਕਰਾਉਂਦਾ ਸੀ ਪੈਸਿਆਂ ਦੀ ਸੀ ਸੀਬੀਆਈ ਦੇ ਮੁਤਾਬਕ, ਉਹਦੇ ਕੋਲੋਂ ਕਈ ਇਹੋ ਜਿਹੇ ਰਾਜ ਮਿਲੇ ਨੇ। ਉਹ ਕਈ ਹੋਰ ਅਫਸਰਾਂ ਦੇ ਤੇ ਸਿਆਸਤਦਾਨਾਂ ਦੇ ਸੰਪਰਕ 'ਚ ਸੀਗਾ ਉਹ ਦਲਾਲ, ਉਹਨਾਂ ਨਾਲ ਵੀ ਉਹਦੀ ਚੰਗੀ ਬਹਿਣੀ ਉੱਠਣੀ ਸੀ। ਤਾਂ ਫਿਰ ਜੇ ਉਹ ਇੱਕ ਅਫਸਰ ਲਈ ਇਹ ਕੰਮ ਕਰਦਾ ਸੀ ਤਾਂ ਦੂਜਿਆਂ ਲਈ ਵੀ ਕਰਦਾ ਹੋ ਸਕਦਾ।
ਤਾਂ ਉਹ ਕ੍ਰਿਸ਼ਨੂ ਦੇ ਬਾਰੇ ਅੱਗੇ ਆਪਾਂ ਗੱਲ ਕਰਦੇ ਹਾਂ। ਦੂਜੀ ਖਬਰ ਹੈ ਕਿ DIG ਦੇ ਬੈਂਕ ਲੋਕਰ CBI ਨੇ ਫਰੋਲੇ ਨੇ। DIG ਦੇ ਜਿਹੜੇ H D F C bank Chandigarh ਦੇ ਵਿੱਚ ਲੋਕਰ ਸੀ, ਉੱਥੋਂ ਤੱਕ CBI ਪਹੁੰਚੀ ਹੈ, ਉਹਨਾਂ ਨੂੰ ਖੰਗਾਲਿਆ ਔਰ ਉਹਨਾਂ ਦੇ ਵਿੱਚੋਂ ਕਈ ਸਾਰੇ ਦਸਤਾਵੇਜ਼ ਤੇ ਕਾਫੀ ਗ੍ਰਾਮ ਸੋਨਾ ਜਿਹੜਾ ਉਹ ਮਿਲਣ ਦੀ ਖਬਰ ਆ ਰਹੀ ਹੈ ਔਰ ਕਈ ਸਾਰੀਆਂ ਹੋਰ ਚੀਜ਼ਾਂ ਦੀ ਬਰਾਮਦਗੀ ਦੀ ਖਬਰ ਵੀ ਮੀਡੀਆ 'ਚ ਆ ਰਹੀ ਹੈ। DIG ਭੁੱਲਰ ਦੇ ਨਾਲ ਇੱਕ ਐਸੀ ਲੜੀ ਖੁੱਲ੍ਹ ਸਕਦੀ ਹੈ ਜਿਹੜੀ ਬੜਾ ਕੁਝ ਸਾਹਮਣੇ ਲਿਆ ਸਕਦੀ ਹੈ ਜੇ ਤਹਿ ਤੱਕ ਜਾਂਚ ਕੀਤੀ ਜਾਵੇ। ਔਰ ਦੂਜੇ ਪਾਸੇ ਪੰਜਾਬ ਸਰਕਾਰ ਦੇ ਉੱਪਰ ਵੱਡੇ ਸਵਾਲ ਉੱਠੇ ਜਦੋਂ ਪੰਜਾਬ 'ਚ ਵਿਜੀਲੈਂਸ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਛੱਡ ਕੇ ਤੇ ਸ਼ਿਕਾਇਤਕਰਤਾ ਨੇ ਸੈਂਟਰ ਦੀ ਏਜੰਸੀ CBI ਨੂੰ ਸ਼ਿਕਾਇਤ ਕੀਤੀ। ਪੰਜਾਬ ਸਰਕਾਰ ਦਾਅਵੇ ਇਮਾਨਦਾਰੀ ਦੇ ਕਰ ਰਹੀ ਹੈ, ਭ੍ਰਿਸ਼ਟਾਚਾਰ ਖਤਮ ਕਰਨ ਦੇ ਕਰ ਰਹੀ ਹੈ, ਤੇ CBI ਨੇ ਬਹੁਤ ਵੱਡਾ ਅਫਸਰ ਕਰੋੜਾਂ ਰੁਪਏ ਨਾਲ ਆਣ ਫੜਿਆ। ਤਾਂ ਫਿਰ ਹੁਣ ਵਿਜੀਲੈਂਸ ਦੇ ਉੱਪਰ ਨਵਾਂ ਫੈਸਲਾ ਪੰਜਾਬ ਸਰਕਾਰ ਦਾ ਆਇਆ ਔਰ ਚੌਦਾਂ ਦੇ ਕਰੀਬ ਜਿਹੜੇ ਵਿਜੀਲੈਂਸ ਦੇ ਡੀਐਸਪੀ ਨੇ ਉਹ ਬਦਲੇ ਗਏ ਨੇ, ਤਬਾਦਲੇ ਕੀਤੇ ਗਏ ਆ, ਉਹਨਾਂ ਦੀ ਟਰਾਂਸਫਰ ਕੀਤੀ ਗਈ ਆ। ਇਹ ਟਰਾਂਸਫਰਾਂ ਮੰਨਿਆ ਜਾ ਰਿਹਾ ਕਿ ਰੂਟੀਨ 'ਚ ਨਹੀਂ, ਇਹ ਟਰਾਂਸਫਰਾਂ ਕਿਸੇ ਖਾਸ ਕਾਰਨ ਕਰਕੇ ਕੀਤੀਆਂ ਹੋ ਸਕਦੀਆਂ ਨੇ। ਵਿਜੀਲੈਂਸ ਦੇ ਵਿੱਚ ਇੰਨੇ ਵੱਡੇ ਪੱਧਰ ਤੇ ਇੱਕੋ ਦਮ ਤਬਾਦਲੇ ਹੋਣੇ ਇਹ ਆਪਣੇ ਆਪ ਦੇ ਵਿੱਚ ਸੋਚਣ ਲਾਉਂਦੇ ਨੇ ਤੇ ਸਵਾਲ ਖੜ੍ਹੇ ਕਰਦੇ ਨੇ। ਪਹਿਲਾਂ ਵੀ ਤਬਾਦਲੇ ਵੱਖ-ਵੱਖ ਮਹਿਕਮਿਆਂ 'ਚ ਹੁੰਦੇ ਨੇ, ਪਰ ਹੁਣ ਇੱਕਦਮ ਇੰਨੇ ਤਬਾਦਲੇ ਹੋਏ ਨੇ। ਦੂਜੇ ਪਾਸੇ ਕੱਲ੍ਹ ਪੰਜਾਬ ਸਰਕਾਰ ਨੇ ਪੰਜਾਬ ਦੇ ਛੇ ਆਈਏਐਸ ਅਫਸਰ ਤੇ ਦੋ ਪੀਸੀਐਸ ਆਈਪੀਐਸ ਅਫਸਰ ਜਿਹੜੇ ਨੇ ਉਹਨਾਂ ਦੀ ਵੀ ਬਦਲੀ ਕੀਤੀ ਹੈ। ਔਰ ਹੜ੍ਹਾਂ ਦੇ ਵਿੱਚ ਬੜੀ ਚਰਚਿਤ ਜਿਹੜੀ ਰਹਿ ਚੁੱਕੀ ਆ ਡੀਸੀ ਸਾਕਸ਼ੀ ਸਾਹਨੀ, ਉਹਦੀ ਬਦਲੀ ਵੀ ਪਿਛਲੇ ਕੱਲ੍ਹ ਕੀਤੀ ਗਈ ਆ। ਉਹਨੂੰ ਅੰਮ੍ਰਿਤਸਰ ਦੇ ਡੀਸੀ ਤੋਂ ਬਦਲ ਕੇ ਹੁਣ ਗਮਾਡਾ ਦਾ ਪ੍ਰਮੁੱਖ ਲਗਾਇਆ ਗਿਆ। ਦੂਜੇ ਪਾਸੇ ਹੋਰ ਕਈ ਸਾਰੇ ਜਿਹੜੇ ਡੀਸੀ ਨੇ ਉਹਨਾਂ ਦੀਆਂ ਬਦਲੀਆਂ ਕੀਤੀਆਂ ਗਈਆਂ ਨੇ, ਨਾਲ ਕੁਝ ਆਈਪੀਐਸ ਰੈਂਕ ਦੇ ਐਸਐਸਪੀ ਲੈਵਲ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੀਆਂ ਬਦਲੀਆਂ। ਤੇ ਇੱਥੇ ਸਭ ਤੋਂ ਵੱਡੀ ਇੱਕ ਜਾਣਕਾਰੀ, ਜਿਹੜੇ ਰੋਪੜ ਰੇਂਜ ਦੇ DIG ਸੀਗੇ ਹਰਚਰਨ ਸਿੰਘ ਭੁੱਲਰ, ਜਿਨ੍ਹਾਂ ਨੂੰ CBI ਨੇ ਗ੍ਰਿਫਤਾਰ ਕਰ ਲਿਆ, ਉਹਨਾਂ ਦਾ ਅਹੁਦਾ ਉੱਥੇ ਖਾਲੀ ਹੋ ਚੁੱਕਾ ਸੀ ਤੇ ਉਹਨਾਂ ਦੇ ਅਹੁਦੇ ਦੇ ਉੱਪਰ ਹੁਣ ਨਾਨਕ ਸਿੰਘ ਨੂੰ ਲਗਾਇਆ ਗਿਆ। ਨਾਨਕ ਸਿੰਘ ਜਿਹੜੇ ਪਹਿਲਾਂ ਐਸਐਸਪੀ ਸੀ ਪਟਿਆਲਾ 'ਚ ਵੀ, ਉਦੋਂ ਬਹੁਤ ਚਰਚਾ 'ਚ ਰਹੇ ਨੇ ਜਦੋਂ ਕਿਸਾਨਾਂ ਦਾ ਮੋਰਚਾ ਲੱਗਾ ਸੀ ਸ਼ੰਭੂ ਖਨੌਰੀ, ਤੇ ਉਸ ਤੋਂ ਬਾਅਦ ਜਦੋਂ ਕਰਨਲ ਬਾਠ ਕੁੱਟਮਾਰ ਮਾਮਲਾ ਸਾਹਮਣੇ ਆਇਆ ਸੀ ਉਦੋਂ ਵੀ ਨਾਨਕ ਸਿੰਘ ਬਹੁਤ ਚਰਚਾ 'ਚ ਰਹੇ ਨੇ ਤੇ ਨਾਨਕ ਸਿੰਘ ਨੂੰ ਬਾਅਦ ਦੇ ਵਿੱਚ ਤਰੱਕੀ ਦੇ ਕੇ DIG ਬਣਾਤਾ ਸੀ। ਤੇ ਹੁਣ ਜਦੋਂ ਆ ਰੋਪੜ ਰੇਂਜ ਦੇ DIG DIG ਭੁੱਲਰ ਦੀ ਗ੍ਰਿਫਤਾਰੀ ਹੋ ਹੋ ਗਈ ਤਾਂ ਉਸ ਤੋਂ ਬਾਅਦ ਫਿਰ ਹੁਣ ਰੋਪੜ ਰੇਂਜ ਦਾ DIG ਨਾਨਕ ਸਿੰਘ ਨੂੰ ਲਗਾ ਦਿੱਤਾ ਗਿਆ। ਇਹ ਸਾਰੀਆਂ ਅਹਿਮ ਅਪਡੇਟ DIG ਭੁੱਲਰ ਦੇ ਮਾਮਲੇ ਨਾਲ ਜੁੜ ਕੇ ਅੱਜ ਦੀਆਂ ਸੀਗੀਆਂ। ਮੈਂ ਤੁਹਾਡੇ ਤੋਂ ਇਹ ਸਾਰੇ ਕੁਛ ਤੇ ਪੁੱਛਣਾ ਚਾਹੂੰਗਾ, ਤੁਸੀਂ ਦੱਸਿਓ, ਇੱਕ ਪਾਸੇ ਸਾਡੀ ਪੰਜਾਬ ਸਰਕਾਰ ਇਹ ਦਾਅਵਾ ਕਰਦੀ ਹੈ ਕਿ ਅਸੀਂ ਭ੍ਰਿਸ਼ਟਾਚਾਰ ਦੇ ਖਿਲਾਫ ਜ਼ੀਰੋ ਟੋਲਰੈਂਸ ਰੱਖਦੇ ਹਾਂ, ਭ੍ਰਿਸ਼ਟਾਚਾਰ ਅਸੀਂ ਪੂਰੀ ਤਰ੍ਹਾਂ ਪੰਜਾਬ ਚੋਂ ਖਤਮ ਕਰ ਰਹੇ ਹਾਂ, ਤੇ ਦੂਜੇ ਪਾਸੇ ਸੀਬੀਆਈ CBI ਆ ਕੇ ਵੱਡੀਆਂ ਗ੍ਰਿਫਤਾਰੀਆਂ ਕਰ ਰਹੀ ਹੈ, ਤਾਂ ਇਹਦਾ ਮਤਲਬ ਕੀ ਨਿਕਲਦਾ? ਜਦੋਂ CBI ਨੇ ਗ੍ਰਿਫਤਾਰ ਗ੍ਰਿਫਤਾਰ DIG ਭੁੱਲਰ ਨੂੰ ਕਰ ਲਿਆ, ਉਸ ਤੋਂ ਲਗਭਗ ਹਫ਼ਤੇ ਬਾਅਦ, ਛੇ ਦਿਨ ਬਾਅਦ ਜਾ ਕੇ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆਇਆ, ਜਿਹਦੇ ਉੱਪਰ ਬਹੁਤ ਸਾਰੇ ਸਵਾਲ ਵਿਰੋਧੀਆਂ ਨੇ ਖੜ੍ਹੇ ਕੀਤੇ। ਮੁੱਖ ਮੰਤਰੀ ਕਹਿੰਦੇ ਵੀ ਵੇਖੋ, ਅਸੀਂ ਵੀ ਭ੍ਰਿਸ਼ਟਾਚਾਰ ਦੇ ਬਹੁਤ ਖਿਲਾਫ ਹਾਂ ਤੇ ਇਸੇ ਕਰਕੇ ਇਹ DIG ਭੁੱਲਰ ਜਿਹੜਾ ਫੜਿਆ ਗਿਆ, ਅਸੀਂ ਇਹਨੂੰ ਸਸਪੈਂਡ ਕਰ ਦਿੱਤਾ। ਪਰ ਜਾਣਕਾਰਾਂ ਨੇ ਸਵਾਲ ਉਠਾਏ ਕਿ ਮੁੱਖ ਮੰਤਰੀ ਸਾਹਿਬ, ਜਿਹੜਾ ਵਿਅਕਤੀ ਗ੍ਰਿਫਤਾਰ ਕਰ ਲਿਆ ਜਾਵੇ ਤੇ ਜਿਹੜਾ ਅਫਸਰ ਨੂੰ ਗ੍ਰਿਫਤਾਰੀ ਤੋਂ ਬਾਅਦ ਅੜਤਾਲੀ ਘੰਟੇ ਹੋ ਚੁੱਕੇ ਹੋਣ, ਉਹ ਤਾਂ ਆਪਣੇ ਆਪ ਹੀ ਨਿਯਮਾਂ ਦੇ ਮੁਤਾਬਕ ਸਸਪੈਂਡ, ਯਾਨੀ ਕਿ ਨੌਕਰੀ ਤੋਂ ਮੁਅੱਤਲ ਸਮਝਿਆ ਜਾਂਦਾ ਹੈ। ਤਾਂ ਇਹ DIG ਜਿਹੜਾ ਹੁਣ ਹੈ ਹੀ ਜੇਲ੍ਹ 'ਚ ਹੈ, ਤੇ ਇਹਨੂੰ ਤੁਸੀਂ ਹੁਣ ਡਿਊਟੀ ਦੇ ਵੀ ਕਿਵੇਂ ਸਕਦੇ ਸੀ, ਕਿੱਥੇ ਤੈਨਾਤ ਕਰ ਸਕਦੇ ਸੀ? ਉਹ ਤਾਂ ਬੈਠਾ ਜੇਲ੍ਹ 'ਚ ਹੈ। ਤਾਂ ਲੋਕਾਂ ਨੇ ਬਹੁਤ ਕੁਝ ਕਿਹਾ ਕਿ ਮਰਦੀ ਨੇ ਅੱਕ ਚੱਬਿਆ ਤੇ ਹੁਣ ਤੁਹਾਨੂੰ ਉਹਨੂੰ ਸਸਪੈਂਡ ਕਰਨ ਦਾ ਐਲਾਨ ਕਰਨਾ ਪੈ ਰਿਹਾ। ਲੋਕਾਂ ਨੇ ਤਾਂ ਇਹ ਵੀ ਕਿਹਾ ਕਿ ਜੇਕਰ ਤੁਸੀਂ ਸਸਪੈਂਡ ਕਰਨਾ ਹੁੰਦਾ ਤੇ ਤੁਹਾਡੀ ਪੰਜਾਬ ਦੀ ਪੁਲਿਸ, ਪੰਜਾਬ ਦੀ ਵਿਜੀਲੈਂਸ ਉਸ DIG ਦੇ ਉੱਪਰ ਪਹਿਲਾਂ ਵੀ ਕਾਰਵਾਈ ਕਰ ਸਕਦੀ ਸੀ, ਜਿਹੜੀ ਕਿ ਨਹੀਂ ਕੀਤੀ ਗਈ। ਤਾਂ ਇਹ ਤਮਾਮ ਵੱਡੇ ਸਵਾਲ ਨੇ ਜਿਹੜੇ ਉਹ ਉੱਠੇ ਜਦੋਂ ਭਗਵੰਤ ਮਾਨ ਨੇ ਬਿਆਨ ਦਿੱਤਾ। ਤੁਸੀਂ ਦੇਖੋ, ਪਹਿਲਾਂ ਤਾਂ ਤਕਰੀਬਨ ਪੰਜ ਦਿਨ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਬੋਲਿਆ ਹੀ ਨਹੀਂ, ਕਿਸੇ ਨੇ DIG ਦੇ ਮੁੱਦੇ ਤੇ ਬਿਆਨ ਹੀ ਨਹੀਂ ਦਿੱਤਾ, ਤੇ ਜੇ ਦਿੱਤਾ, ਅਮਨ ਅਰੋੜਾ ਨੂੰ ਪੱਤਰਕਾਰਾਂ ਨੇ ਇੱਕ ਥਾਂ ਤੇ ਘੇਰ ਕੇ ਪੁੱਛ ਹੀ ਲਿਆ, ਤਾਂ ਉਹਨਾਂ ਨੇ ਸਾਰਾ ਬਿਆਨ ਗੋਲ-ਮੋਲ ਕਰਤਾ। ਉਹਨਾਂ ਨੇ DIG ਭੁੱਲਰ ਦੀ ਗ੍ਰਿਫਤਾਰੀ ਦਾ ਨਾਂ ਤੇ ਜ਼ਿਕਰ ਖਾਸ ਤੌਰ ਤੇ ਲਿਆ ਹੀ ਨਹੀਂ। ਗੋਲ-ਮੋਲ ਗੱਲ ਕਹਿੰਦੇ, ਜਿਹੜਾ ਵੀ ਕੋਈ ਜਿੱਥੇ ਵੀ ਕਿਤੇ ਕੋਈ ਜੇ ਕੋਈ ਇਸ ਤਰ੍ਹਾਂ ਕਰਦਾ ਤਾਂ ਅਸੀਂ ਇਹਨੂੰ ਗਲਤ ਸਮਝਦੇ, ਅਸੀਂ ਇਹਦੇ ਖਿਲਾਫ ਆ, ਕਾਰਵਾਈ ਹੋਣੀ ਚਾਹੀਦੀ, ਅਸੀਂ ਤਾਂ ਆਪ ਰਿਸ਼ਵਤਖੋਰੀ ਦੇ ਖਿਲਾਫ। ਪਰ DIG ਭੁੱਲਰ ਦਾ ਨਾਂ ਲੈ ਕੇ ਕੁਝ ਨਹੀਂ ਸੀ ਬੋਲਿਆ ਗਿਆ। ਹੁਣ ਇਹ ਸਭ ਕੁਝ ਦੇ ਦਰਮਿਆਨ ਅੱਜ ਦੀ ਇੱਕ ਹੋਰ ਵੱਡੀ ਖਬਰ ਆ ਰਹੀ ਹੈ।
ਦੋ ਵੱਡੀਆਂ ਖਬਰਾਂ ਹੋਰ ਨੇ। ਇੱਕ ਤਾਂ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ, ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਹੀ ਇੱਕ ਆਗੂ ਰਹੀ ਸ਼ਵੇਤਾ ਜਿੰਦਲ ਨੇ ਕੇਸ ਕੀਤਾ। ਅੱਜ ਉਹਦੀ ਅਦਾਲਤ ਦੇ ਵਿੱਚ ਸੁਣਵਾਈ ਹੋ ਰਹੀ ਹੈ, ਕਿਉਂਕਿ ਪਿਛਲੇ ਦਿਨੀਂ ਨੋਟਿਸ ਜਾਰੀ ਕੀਤਾ ਗਿਆ ਸੀਗਾ ਪੰਜਾਬ ਦੇ ਸਿਹਤ ਮੰਤਰੀ ਬਲਬੀਰ ਭੁੱਲਰ ਨੂੰ, ਕਿਉਂਕਿ ਉਸ ਔਰਤ ਨੇ ਗੰਭੀਰ ਦੋਸ਼ ਲਾਏ ਨੇ, ਜਿਨਸੀ ਤੌਰ ਤੇ ਗਲਤ ਕਰਨ ਦੇ ਦੋਸ਼ ਲਾਏ ਨੇ, ਤੇ ਦੋਸ਼ ਮੰਤਰੀ, ਉਹਦੇ ਬੇਟੇ ਤੇ ਔਰ ਉਹਨਾਂ ਦੇ ਇੱਕ ਦੋ ਹੋਰ ਵਿਅਕਤੀਆਂ ਤੇ ਲਾਏ ਗਏ ਨੇ। ਤਾਂ ਉਸ ਮਾਮਲੇ ਦੇ ਵਿੱਚ ਅੱਜ ਅਦਾਲਤ 'ਚ ਸੁਣਵਾਈ ਹੈ। ਬਾਰਾਂ ਇੱਕ ਵਜੇ ਤੱਕ ਤੁਹਾਨੂੰ ਇਹ ਦੱਸ ਦਾਂਗੇ ਕਿ ਉਹਦੇ ਵਿੱਚ ਕੀ ਅਗਲੀ ਕਾਰਵਾਈ ਹੋ ਰਹੀ ਹੈ। ਦੂਜੀ ਵੱਡੀ ਖਬਰ ਅੱਜ ਇਹ ਆਈ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਕਥਿਤ ਵੀਡੀਓ ਵਾਇਰਲ ਕੀਤੀ ਗਈ। ਉਸ ਮਾਮਲੇ 'ਚ ਪਰਚਾ ਦਰਜ ਹੋਇਆ ਕਿ ਇਹ ਵੀਡੀਓ ਫੇਕ ਹੈ, ਔਰ ਉਸ ਮਾਮਲੇ 'ਚ ਅੱਜ ਅਦਾਲਤ ਨੇ ਗੂਗਲ ਨੂੰ ਤੇ ਫੇਸਬੁੱਕ ਨੂੰ ਸੰਮਨ ਜਾਰੀ ਕਰ ਦਿੱਤੇ ਨੇ। ਔਰ ਅਦਾਲਤ ਨੇ ਫੇਸਬੁੱਕ ਤੇ ਗੂਗਲ ਤੋਂ ਇਹ ਪੁੱਛਿਆ ਕਿ ਤੁਸੀਂ ਹੁਣ ਤੱਕ ਇਹ ਵੀਡੀਓ ਡਿਲੀਟ ਕਿਉਂ ਨਹੀਂ ਕੀਤੀ, ਔਰ ਨੋਟਿਸ ਜਾਰੀ ਕੀਤਾ ਉਹਨਾਂ ਨੂੰ ਕਿ ਚੌਵੀ ਘੰਟਿਆਂ ਦੇ ਅੰਦਰ ਅੰਦਰ ਸੋਸ਼ਲ ਮੀਡੀਆ ਪਲੇਟਫਾਰਮ, ਚਾਹੇ ਉਹ ਗੂਗਲ ਹੈ ਚਾਹੇ ਫੇਸਬੁੱਕ ਹੈ, ਉਹਨਾਂ ਤੋਂ ਮੁੱਖ ਮੰਤਰੀ ਨਾਲ ਸੰਬੰਧਿਤ ਇਹ ਵੀਡੀਓ ਤੁਰੰਤ ਹਟਾਈ ਜਾਵੇ, ਤੇ ਜੇ ਨਾ ਹਟਾਈ ਗਈ ਤੇ ਫਿਰ ਸਖਤ ਕਾਰਵਾਈ ਕੀਤੀ ਜਾਵੇਗੀ। ਉਧਰ A I ਨਾਲ ਜਿਹੜੀਆਂ ਝੂਠੀਆਂ ਵੀਡੀਓ ਬਣਾਈਆਂ ਜਾਂਦੀਆਂ, ਜਿਹੜੀਆਂ ਕਿ ਬਿਲਕੁਲ ਹੀ ਅਸਲੀ ਲੱਗਦੀਆਂ, ਉਹਨਾਂ ਦੇ ਉੱਪਰ ਕੇਂਦਰ ਸਰਕਾਰ ਨੇ ਅੱਜ ਇੱਕ ਫੈਸਲਾ ਲਿਆ। ਕੇਂਦਰ ਸਰਕਾਰ ਦੇ ਹੁਕਮ ਆਏ ਨੇ ਕਿ ਜੇਕਰ ਇੰਟਰਨੈਟ ਤੇ ਕੋਈ ਵੀ ਵੀਡੀਓ ਕਿਸੇ ਵੀ ਪਲੇਟਫਾਰਮ ਤੇ A I ਨਾਲ ਆਉਂਦੀ ਹੈ, ਤਾਂ ਉਹਦੇ ਬਾਰੇ ਇੰਟਰਨੈਟ ਲਿਖਤੀ ਨਾਲ ਸੂਚਨਾ ਦੇਵੇ ਵੀ ਇਹ ਵੀਡੀਓ ਰੀਅਲ ਹੈ ਕਿ A I ਨਾਲ ਬਣਾਈ ਗਈ ਫੇਕ ਹੈ। ਇਹ ਹੁਕਮ ਕੇਂਦਰ ਨੇ ਦਿੱਤੇ ਨੇ। ਹੁਣ ਤੁਹਾਨੂੰ ਇਹ ਹੁਕਮ ਕਿਵੇਂ ਲੱਗੇ ਨੇ? ਮੈਨੂੰ ਲੱਗਦਾ ਬਈ ਠੀਕ ਆ, ਇਹ ਗੱਲ ਬਿਲਕੁਲ ਸਹੀ ਆ, ਭਾਵੇਂ ਕੇਂਦਰ ਸਰਕਾਰ ਨੇ ਕੀਤੀ ਭਾਵੇਂ ਪੰਜਾਬ ਨੇ। ਦੇਖੋ, ਤਕਨੀਕ ਬਹੁਤ ਵਧੀਆ ਚੀਜ਼ ਆ, ਪਰ ਇਸ ਦੀ ਵਰਤੋਂ ਤੇ ਦੁਰਵਰਤੋਂ ਬਹੁਤ ਕੀਤੀ ਜਾਂਦੀ ਆ। ਕੁਝ ਲੋਕ ਸਹੀ ਵਰਤੋਂ ਕਰਦੇ ਨੇ, ਕੁਝ ਦੁਰਵਰਤੋਂ ਕਰਦੇ ਨੇ। ਤਾਂ A I ਤਕਨੀਕ ਜਦ ਆਈ ਹੈ, ਜਿੱਥੇ ਇਹਦੇ ਫਾਇਦੇ ਨੇ ਉੱਥੇ ਇਹਦੀ ਵੱਡੇ ਪੱਧਰ ਤੇ ਦੁਰਵਰਤੋਂ ਵੀ ਹੋ ਰਹੀ ਹੈ। ਔਰ ਦੁਰਵਰਤੋਂ ਇਸ ਪੱਧਰ ਦੀ, ਕਿਸੇ ਵੀ ਵਿਅਕਤੀ ਦੀ ਇਕੱਲੀ ਫੋਟੋ ਲੈ ਕੇ ਤੇ ਆਵਾਜ਼ ਦਾ ਪੰਜ ਸੱਤ ਸੈਕਿੰਡ ਦਾ ਸੈਂਪਲ ਲੈ ਕੇ ਤੇ ਉਹਨੂੰ ਬਾਅਦ 'ਚ ਜਿੰਨੀਆਂ ਮਰਜ਼ੀ ਗੱਲਾਂ ਆਪ ਕਰਕੇ ਤੇ ਨਕਲੀ ਤੌਰ ਤੇ ਉਸ ਬੰਦੇ ਦੀ ਵੀਡੀਓ, ਉਸ ਬੰਦੇ ਦੀ ਆਵਾਜ਼, ਸਾਰਾ ਕੁਝ ਸੇਮ ਟੂ ਸੇਮ ਉਸ ਬੰਦੇ ਦਾ ਬਣਾਇਆ ਜਾ ਸਕਦਾ।
ਇਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਨਕਲੀ ਕਾਲ ਰਿਕਾਰਡਿੰਗ ਜਿਹੜੀਆਂ ਫੇਕ ਹੁੰਦੀਆਂ ਨੇ, ਅਸਲੀ ਨਹੀਂ, ਉਹ ਪੇਸ਼ ਕੀਤੀਆਂ ਜਾ ਰਹੀਆਂ। ਔਰ ਇਸੇ ਤਰ੍ਹਾਂ A I ਤਕਨੀਕ ਜਿਹੜੀ ਆ, ਉਹਨੂੰ ਕੁਝ ਲੋਕ ਮਿਸਯੂਜ਼ ਕਰ ਰਹੇ ਨੇ। ਹੁਣ ਇਹ ਜਿਹੜੀ ਵੀਡੀਓ ਮੁੱਖ ਮੰਤਰੀ ਦੀ ਆਈ, ਇਹ ਅਸਲੀ ਸੀ ਕਿ ਇਹ ਨਕਲੀ ਸੀ, ਇਹਦੇ ਬਾਰੇ ਜਾਂਚ ਪੜਤਾਲ ਤਾਂ ਅਜੇ ਰਹੀ ਆ ਚੱਲ, ਪਰ ਜਿਹੜੇ ਜਗਦੀਪ ਸਮਰਾ ਨੇ ਵਿਦੇਸ਼ 'ਚ ਬੈਠ ਕੇ ਇਹ ਵੀਡੀਓ ਜਾਰੀ ਕੀਤੀ ਹੈ, ਉਹਦੇ ਤੇ ਪਰਚਾ ਦਰਜ ਕਰ ਲਿਆ ਗਿਆ। ਪੁਲਿਸ ਕਹਿੰਦੀ ਆ ਵੀ ਉਹਦੇ ਤੇ ਪਹਿਲਾਂ ਵੀ ਕਈ ਸਾਰੇ ਪਰਚੇ ਨੇ ਪੰਜਾਬ 'ਚ, ਤਿੰਨ ਚਾਰ ਪਰਚੇ ਪਹਿਲਾਂ ਵੀ ਉਹਦੇ ਤੇ ਦੱਸੇ ਜਾ ਰਹੇ ਨੇ। ਪਰ ਉਧਰ ਜਗਦੀਪ ਸਮਰਾ, ਜਿਹਨੇ ਇਹ ਵੀਡੀਓ ਅਪਲੋਡ ਕੀਤੀ ਹੈ, ਉਹ ਬੜ੍ਹਕਾਂ ਮਾਰੀ ਜਾਂਦਾ। ਉਹ ਕਹਿੰਦਾ ਇਹ ਵੀਡੀਓ ਬਿਲਕੁਲ ਅਸਲੀ ਹੈ, ਜਿਹੜਾ ਵੀ ਇਹਨੂੰ ਨਕਲੀ ਵੀਡੀਓ ਸਾਬਤ ਕਰ ਦੇਗਾ, ਉਹਨੂੰ ਇਨਾਮ ਦਿੱਤਾ ਜਾਏਗਾ। ਹੁਣ ਤੁਸੀਂ ਦੱਸ ਦਿਓ, ਤੁਹਾਨੂੰ ਇਹ ਸਾਰੇ ਮਾਮਲੇ 'ਚ ਕੀ ਤੇ ਕਿੱਦਾਂ ਤੇ ਕਿਵੇਂ ਲੱਗਦਾ ਪਿਆ? ਦੇਖੋ, ਮੈਂ ਇੱਥੇ ਇੱਕ ਟਿੱਪਣੀ ਕਰਨੀ ਚਾਹੂੰਗਾ। ਕਿਸੇ ਵੀ ਵਿਅਕਤੀ ਦੀ ਜੇਕਰ ਸੋਚ ਵਿਚਾਰਧਾਰਾ ਜਿਹੜੀ ਪਬਲਿਕ ਨੂੰ ਪ੍ਰਭਾਵਿਤ ਕਰਦੀ ਹੈ, ਉਹ ਗਲਤ ਲੱਗਦੀ ਹੈ, ਜਾਂ ਕਿਸੇ ਵਿਅਕਤੀ ਦੇ ਪਬਲਿਕ ਪ੍ਰਤੀ ਕੰਮ ਗਲਤ ਨੇ, ਤਾਂ ਉਹਦੇ ਤੇ ਬੋਲਣਾ ਚਾਹੀਦਾ। ਪਰ ਕਿਸੇ ਵਿਅਕਤੀ ਨੂੰ ਬਦਨਾਮ ਕਰਨ ਦੇ ਲਈ ਇਸ ਤਰ੍ਹਾਂ ਦੀਆਂ ਹਰਕਤਾਂ ਕਰਨੀਆਂ, ਇਹ ਵਾਜਬ ਨਹੀਂ ਹੁੰਦੀਆਂ, ਇਹ ਠੀਕ ਨਹੀਂ ਹੁੰਦੀਆਂ, ਔਰ ਕਿਸੇ ਵੀ ਵਿਅਕਤੀ ਨਾਲ ਇਹ ਕੀਤੀਆਂ ਜਾਣ ਤਾਂ ਇਹ ਗਲਤ ਹੋਣਗੀਆਂ ਹੀ ਹੋਣਗੀਆਂ। ਸੋ ਅੱਜ ਦੀਆਂ ਇਹਨਾਂ ਖਬਰਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਅੰਤ ਦੇ ਉੱਪਰ ਮੈਂ ਫਿਰ ਇੱਕ ਬੇਨਤੀ ਕਰ ਦੇਵਾਂ ਪਿਆਰਿਓ, ਜੇਕਰ ਤੁਸੀਂ ਅਜੇ ਤੱਕ ਆਪਣੇ ਚੈਨਲ Live Sach T V ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਓ, ਤਾਂ ਕਿ ਤੁਹਾਡੇ ਕੋਲ ਸਬਸਕ੍ਰਾਈਬ ਕਰਨ ਤੋਂ ਬਾਅਦ ਵੱਡੇ ਮੁੱਦਿਆਂ ਦੇ ਨੋਟੀਫਿਕੇਸ਼ਨ ਆਪਣੇ ਆਪ ਪਹੁੰਚਦੇ ਰਹਿਣ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।